ਗੁਰੂ ਘਰ ਨੂੰ ਭੇਂਟ ਕੀਤੀ ਗਈ ਬੇਹੱਦ ਖੂਬਸੂਰਤ ਅਤੇ ਅਤੀ ਸੁੰਦਰ ਸੁਨਹਿਰੀ ਪਾਲਕੀ। ਅੱਜ ਮੁਹੱਲਾ ਗੁਰੂ ਰਵਿਦਾਸਪੁਰਾ ਨਕੋਦਰ ਦੇ ਗੁਰੂ ਘਰ ਵਿਖੇ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸ਼੍ਰੀਮਾਨ ਚਰਨ ਦਾਸ ਕੌਲਤਾਜ ਜੀ ਨੇ ਨਗਰ ਦੇ ਗੁਰੂ ਘਰ ਵਿਖੇ ਇੱਕ ਬੇਹੱਦ ਖੂਬਸੂਰਤ ਅਤੇ ਦਿਲ ਨੂੰ ਮੋਹ ਲੈਣ ਵਾਲੀ ਪਾਲਕੀ ਅਰਪਿਤ ਕੀਤੀ। ਉਹਨਾਂ ਇਸ ਤੋਂ ਪਹਿਲਾਂ ਵੀ ਇਸ ਨਗਰ ਦੇ ਗੁਰੂ ਘਰ ਵਿਖੇ ਜੀਪ ਦੀ ਸੇਵਾ ਕੀਤੀ ਸੀ ਅਤੇ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀ ਇਮਾਰਤ ਵਿੱਚ ਪੈਣ ਵਾਲੇ ਲੈਂਟਰ ਵਿੱਚ ਇੱਕ ਵੱਡਾ ਯੋਗਦਾਨ ਪਾਇਆ ਸੀ। ਸੋ ਕੀ ਬੋਲੇ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਸ਼੍ਰੀਮਾਨ ਚਰਨ ਦਾਸ ਕੌਲ ਸੁਰਖਰੂ ਚੁੰਬਰ ਅਤੇ ਮੌਜੂਦਾ ਪ੍ਰਧਾਨ ਸ਼੍ਰੀਮਾਨ ਦੇਸ ਰਾਜ ਕੌਲ, ਤੁਸੀਂ ਵੀ ਸੁਣੋ।
ਜੈ ਗੁਰਦੇਵ, ਧੰਨ ਗੁਰਦੇਵ। ਪਿਆਰੇ ਦਰਸ਼ਕੋ, ਤਸਵੀਰਾਂ ਤੁਸੀਂ ਵੇਖ ਰਹੇ ਹੋ ਅ, ਮੁਹੱਲਾ ਗੁਰੂ ਰਵਿਦਾਸਪੁਰਾ ਨਕੋਦਰ ਦੀਆਂ। ਸੋ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਗੁਰੂ ਘਰ ਵਿਖੇ ਅਸੀਂ ਮੌਜੂਦ ਹਾਂ। ਸੋ ਅ, ਇਸ ਗੁਰੂ ਘਰ ਦੇ ਵਿੱਚ ਇੱਕ ਪਰਿਵਾਰ ਵੱਲੋਂ ਤੁਸੀਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਵਿਖਾ ਦਿਓ ਕਿ ਇਹ ਜਿਹੜੀ ਅਤੀ ਸੁੰਦਰ ਔਰ ਸੁਨਹਿਰੀ ਪਾਲਕੀ ਦੀ ਸੇਵਾ ਇੱਕ ਪਰਿਵਾਰ ਵੱਲੋਂ ਕੀਤੀ ਗਈ ਹੈ। ਪਰਿਵਾਰ ਸਾਡੇ ਦਰਮਿਆਨ ਮੌਜੂਦ ਹੈ ਔਰ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਸਾਡੇ ਦਰਮਿਆਨ ਨੇ, ਆਪਾਂ ਗੱਲਬਾਤ ਕਰਾਂਗੇ। ਹਾਂਜੀ, ਜੈ ਗੁਰਦੇਵ ਪ੍ਰਧਾਨ ਸਾਹਿਬ।
ਧੰਨ ਗੁਰਦੇਵ ਜੀ।
ਹਾਂਜੀ, ਕੀ ਕਹੋਗੇ ਇਹ ਜਿਹੜੀ ਅਹ, ਇਸ ਪਾਲਕੀ ਦੀ ਸੇਵਾ ਇਸ ਪਰਿਵਾਰ ਵੱਲੋਂ ਗੁਰੂ ਅ, ਗੁਰੂ ਮਹਾਰਾਜ ਨੇ ਕਰਵਾਈ ਹੈ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਸਾਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸਾਧ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ। ਔਰ ਇਸ ਛੇ ਸੌ ਅਠਤਾਲੀਵੇਂ ਜਨਮ ਦਿਨ ਤੇ ਸਾਡੇ ਮਹੱਲੇ ਦੇ ਬਹੁਤ ਹੀ ਸਤਿਕਾਰਯੋਗ ਸਾਥੀ ਸ੍ਰੀ ਗੁਰਚਰਨ ਦਾਸ ਜੀ ਕੌਲ, ਉਹਨਾਂ ਨੇ ਬਹੁਤ ਹੀ ਸੁੰਦਰ ਤੇ ਸੁਸ਼ੀਲ ਪਾਲਕੀ ਜਿਹੜੀ ਸਾਡੇ ਮਹੱਲਾ ਰਵਿਦਾਸਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਆ, ਉਹਦੇ ਵਾਸਤੇ ਇਹਨਾਂ ਨੇ ਸਾਡੇ ਅੱਜ ਭੇਂਟ ਕੀਤੀ ਆ। ਕਹਿੰਦੇ ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਸਫਰ ਤਰੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਹਾਂਵਾਕਾਂ ਅਨੁਸਾਰ ਇਹਨਾਂ ਦੇ ਪਰਿਵਾਰ ਤੇ ਜੋ ਇਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਦੀ ਕੋਈ ਮੰਨਤ ਸੀਗੀ ਮੰਗੀ ਹੋਈ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਲੋਂ, ਉਹ ਮੰਨਤ ਪੂਰੀ ਕੀਤੀ ਆ ਰਵਿਦਾਸ ਮਹਾਰਾਜ ਜੀ ਨੇ। ਉਸ ਦੀ ਖੁਸ਼ੀ ਦੇ ਵਿੱਚ ਇਹਨਾਂ ਨੇ ਲਗਭਗ ਇੱਕ ਲੱਖ ਰੁਪਈਆ ਖਰਚ ਕੇ ਇਹ ਪਾਲਕੀ ਇਸ ਗੁਰਦੁਆਰਾ ਸਾਹਿਬ ਨੂੰ ਅੱਜ ਭੇਂਟ ਕੀਤੀ ਆ। ਔਰ ਸਾਨੂੰ ਬੜੀ ਖੁਸ਼ੀ ਆ ਔਰ ਇਹਨਾਂ ਤੇ ਬੜਾ ਮਾਣ ਆ, ਕਿਉਂਕਿ ਇਹ ਪਰਿਵਾਰ ਬਹੁਤ ਹੀ ਡੈਡੀਕੇਟਡ ਪਰਿਵਾਰ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨਾਲ ਲੰਬੇ ਸਮੇਂ ਤੋਂ ਜੁੜਿਆ ਹੋਇਆ ਪਰਿਵਾਰ ਆ। ਔਰ ਇਹਨਾਂ ਨੇ ਜਿਸ ਸਮੇਂ ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਰਹੇ ਆ ਗੁਰਚਰਨ ਦਾਸ ਕੌਲ ਜੀ, ਔਰ ਉਸ ਦੌਰਾਨ ਵੀ ਇਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ। ਜੋ ਗੁਰਦੁਆਰਾ ਸਾਹਿਬ ਇੱਕ ਨਵੀਂ ਬਿਲਡਿੰਗ ਸਾਡੇ ਮੁਹੱਲੇ ਦੇ ਵਿੱਚ ਸੁਸ਼ੋਭਿਤ ਹੋ ਰਹੀ ਆ, ਬਣ ਰਹੀ ਆ, ਉਹਦੀ ਉਸਾਰੀ ਹੋ ਰਹੀ ਆ, ਤਾਂ ਉਹਦੀ ਜੋ ਜਗ੍ਹਾ ਲਈ ਗਈ ਸੀਗੀ ਉਹਦੇ ਵਾਸਤੇ ਤਾਂ ਉਸ ਜਗ੍ਹਾ ਦੇ ਵਿੱਚ ਵੀ ਜੇ ਲੈਣ ਦੇ ਵਿੱਚ ਹੀ ਇਹਨਾਂ ਦਾ ਹੀ ਸਾਰਾ ਯੋਗਦਾਨ ਆ।
ਵੀ ਸਹੀ ਕਹਿ ਰਹੇ ਹੋ ਤੁਸੀਂ।
ਤੇ
ਸੰਗਤਾਂ ਦਾ ਵੀ ਇਹ ਕਹਿਣਾ ਹੈ ਕਿ ਇਹ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਗੁਰੂ ਘਰ ਨਾਲ ਜੁੜਿਆ ਹੈ ਔਰ ਪਹਿਲੇ ਵੀ ਆਪਣੀਆਂ ਸੇਵਾਵਾਂ ਨਿਭਾਉਂਦਾ ਰਿਹਾ ਹੈ, ਜਿਵੇਂ ਕਿ ਤੁਸੀਂ ਦੱਸ ਰਹੇ ਹੋ।
ਹਾਂਜੀ, ਇਹ ਬਹੁਤ ਹੀ ਮਤਲਬ ਕਿ ਡੈਡੀਕੇਟਿਡ ਪਰਿਵਾਰ ਆ ਔਰ ਜਦੋਂ ਵੀ ਹਰ ਸਾਲ ਰਵਿਦਾਸ ਮਹਾਰਾਜ ਦਾ ਜਨਮ ਦਿਨ ਹੁੰਦਾ ਤਾਂ ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਪੰਡਾਲ ਲਗਾ ਕੇ ਜਦੋਂ ਸ਼ੋਭਾ ਯਾਤਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਹੁੰਦੀ ਆ ਤਾਂ ਉਸ ਦੇ ਵਿੱਚ ਹੀ ਬਹੁਤ ਵਿਸ਼ਾਲ ਲੰਗਰ ਜਿਹੜਾ ਉਹ ਲਗਾਇਆ ਜਾਂਦਾ, ਲੋਕਾਂ ਨੂੰ ਵਰਤਾਇਆ ਜਾਂਦਾ ਤੇ ਹੋਰ ਵੀ ਕਈ ਤਰ੍ਹਾਂ ਦੀ ਇਹ ਸੇਵਾ ਟਾਈਮ ਟੂ ਟਾਈਮ ਕਰਦੇ ਰਹਿੰਦੇ
ਧੰਨਵਾਦ ਜੀ। ਸੋ ਬੜੇ ਹੀ ਡਾਢੇ ਪਿਆਰ ਦਾ ਪ੍ਰਮਾਣ ਦਿੰਦਾ ਇਹ ਪਰਿਵਾਰ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਸਰ, ਕੀ ਕਹੋਗੇ, ਇਹ ਸੇਵਾ ਤੁਹਾਡੇ ਤੋਂ ਗੁਰੂ ਮਹਾਰਾਜ ਨੇ ਲਈ ਔਰ ਪਾਲਕੀ ਦੀ ਜੇ ਗੱਲ ਕਰੀਏ, ਸੰਗਤਾਂ ਆ ਰਹੀਆਂ ਨੇ, ਦੇਖ ਕੇ ਨਿਹਾਲ ਹੋ ਰਹੀਆਂ ਨੇ ਔਰ ਹਲਕੇ ਦੇ ਵਿੱਚ ਕਿਹਾ ਜਾ ਰਿਹਾ ਕਿ ਪਹਿਲੀ ਪਾਲਕੀ ਹੈ ਇੰਨੀ ਸੁੰਦਰ ਔਰ ਅਤੀ ਸੁੰਦਰ, ਕੀ ਕਹਿਣਾ, ਇਹ ਸੇਵਾ ਤੁਹਾਡੇ ਕੋਲ ਗੁਰੂ ਮਹਾਰਾਜ ਨੇ ਲਈ ਹੈ, ਕੀ ਕਹੋਗੇ ਤੁਸੀਂ?
ਸਾਡੇ ਕੋਲੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਸੇਵਾ ਲਈ ਹੈ ਜੀ। ਅਸੀਂ ਬਹੁਤ ਬਹੁਤ ਸਾਰੀ ਸੰਗਤ ਦੇ, ਮੁਹੱਲਾ ਨਿਵਾਸੀਆਂ ਦੇ ਬਹੁਤ ਬਹੁਤ ਧੰਨਵਾਦ ਹਾਂ ਜੀ। ਤੇ ਸਾਡਾ ਇਹ ਵਾਹਿਗੁਰੂ ਨੇ, ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੀ ਇੱਛਾ ਪੂਰੀ ਕੀਤੀ ਆ। ਸਾਡੀ ਮਨ ਦੀ ਆਸ਼ਾ ਸੀਗੀ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਛੇ ਸੌ ਅਠਤਾਲੀਵੇਂ ਜਨਮ ਦਿਨ 'ਤੇ ਅਸੀਂ ਪਾਲਕੀ ਦੀ ਸੇਵਾ ਕਰਨੀ ਆ ਸਾਰੇ ਪਰਿਵਾਰ ਵੱਲੋਂ। ਇਸ ਕਰਕੇ ਅਸੀਂ ਇਹ ਸੇਵਾ ਗੁਰੂ ਸਾਹਿਬ ਜੀ ਨੇ ਸਾਡੇ ਕੋਲ ਕਰਵਾ ਲਈ।
ਸੋ ਜੇਕਰ ਗੁਰੂ ਮਹਾਰਾਜ ਦੀ ਬਾਣੀ ਦੀ ਗੱਲ ਕਰੀਏ ਤੇ ਘਰ ਦੇ ਵਿੱਚ ਕਿੰਨਾ ਕੁ ਬਾਣੀ ਦੇ ਨਾਲ ਪਰਿਵਾਰ ਜੁੜਿਆ ਹੈ?
ਬਹੁਤ ਜੁੜਿਆ ਜੀ। ਸਵੇਰੇ ਸ਼ਾਮੀ ਆਪਾਂ ਆਪਣਾ ਜਲਦੀ ਕੰਮ ਨਿਬੇੜ ਕੇ, ਲੇਡੀਜ਼ ਬੇਟੀਆਂ ਸਾਰਾ ਕੁਛ ਕਰਕੇ ਤਾਂ ਗੁਰਦੁਆਰੇ ਦੀ ਬਹੁਤ ਚਾਹਨਾ ਨੇ ਵੀ ਦਵਾ ਦਵ ਕੰਮ ਨਿਬੇੜ ਕੇ ਗੁਰੂ ਰਵਿਦਾਸ ਦੇ ਮੰਦਰ ਜ਼ਰੂਰ ਜਾਈਏ।
ਸੋ ਪਿਆਰੇ ਵੀਰੋ, ਬੜਾ ਹੀ ਡਾਢਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਿਆਰ ਕੇ ਗੁਰੂ ਦੇ ਨਾਲ ਇਸ ਪਰਿਵਾਰ ਦਾ। ਸੋ ਚਰਨਦਾਸ ਅੰਕਲ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਹੋਰ ਗੱਲਬਾਤ ਕਰਾਂਗੇ। ਸੋ ਇਸ ਤੋਂ ਪਹਿਲੇ ਵੀ ਤੁਸੀਂ ਇਸ ਗੁਰੂ ਘਰ ਦੇ ਆਪਾਂ ਕਹਿ ਸਕਦੇ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਹੋ, ਪਹਿਲੇ ਵੀ ਤੁਹਾਡੀਆਂ ਸੇਵਾਵਾਂ ਨਿਰੰਤਰ ਜਾਰੀ ਸਨ, ਸੋ ਹੁਣ ਵੀ ਤੁਹਾਡਾ ਪਰਿਵਾਰ ਤਨ ਮਨ ਤੋਂ ਸੇਵਾ ਕਰ ਰਿਹਾ ਹੈ। ਸੋ ਅੱਗੇ ਜਿਹੜੀਆਂ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਵਸਦੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਹਾਂਜੀ, ਦੇਸ਼ਾਂ ਵਿਦੇਸ਼ਾਂ ਜਿਹੜੇ ਐਨ ਆਰ I ਵੀਰ ਭਰਾ ਸਾਰੇ ਵਰਲਡ ਦੇ ਵਿੱਚ ਜਿੱਥੇ ਵੀ ਰਹਿੰਦੇ ਆ, ਉਹਨਾਂ ਨੂੰ ਵੀ ਸਾਡੀ ਇਹ ਪ੍ਰਾਰਥਨਾ ਹੈ ਰਵਿਦਾਸ ਮਹਾਰਾਜ ਗੁਰੂ ਦੇ ਚਰਨਾਂ ਦੇ ਵਿੱਚ ਲਾ ਕੇ ਸੇਵਾਵਾਂ ਵਧੀਆ ਕਰਨ ਤੇ ਸਾਡਾ ਵੀ ਹੌਸਲਾ ਬਣਿਆ ਰਹਿੰਦਾ ਜੀ। ਸਾਡੀਆਂ ਬਿਲਕੁਲ ਇੱਛਾਵਾਂ ਪੂਰੀਆਂ ਕੀਤੀਆਂ ਗੁਰੂ ਰਵਿਦਾਸ ਨੇ। ਅਸੀਂ ਤਾਂ ਬਿਲਕੁਲ ਜੀ ਇਹਨਾਂ ਨਾਲ ਜੁੜੇ ਹੋਏ
ਧੰਨਵਾਦ ਜੀ।
ਆ। ਨਾਲ
ਕਿੰਨੀ ਕਿੰਨੀ ਕੁ ਲਾਗਤ ਹੋਵੇਗੀ ਇਸ ਪਾਲਕੀ ਤੇ ਲੱਗੀ?
ਤੇ ਲਗਭਗ ਲੱਖ ਰੁਪਏ ਤੋਂ ਉੱਪਰ ਹੀ ਖਰਚਾ ਆਇਆ, ਕਿਉਂਕਿ ਤੁਹਾਨੂੰ ਪਤਾ ਵੀ ਬਹੁਤ ਵਧੀਆ ਜਾਣੀ ਪਾਲਕੀ ਇਹ ਤਿਆਰ ਕਰਵਾ ਕੇ ਇਹਨਾਂ ਨੇ ਕਿਤੇ ਪਟਿਆਲੇ ਕਿਤੇ ਗਏ ਸੀਗੇ ਇਹ, ਤੇ ਉੱਥੇ ਪਾਲਕੀਆਂ ਜਦੋਂ ਤਿਆਰ ਹੁੰਦੀਆਂ ਦੇਖੀਆਂ ਤੇ ਸੰਤ ਬੱਲਾਂ ਵਾਲੇ ਤੇ ਉੱਥੇ ਉੱਥੇ ਲਈ ਪਾਲਕੀ ਤਿਆਰ ਹੋ ਰਹੀ ਸੀ। ਜਦੋਂ ਇਹਨਾਂ ਨੇ ਦੇਖਿਆ ਤਾਂ ਇਹਨਾਂ ਦੇ ਮਨ ਦੇ ਵਿੱਚ ਆਇਆ ਵੀ ਕਿਉਂ ਨਾ ਆਪਾਂ ਮੁਹੱਲਾ ਗੁਰੂ ਰਵਿਦਾਸ ਨਕੋਦਰ ਵਿਖੇ ਇਹਦੇ ਨਾਲ ਦੀ ਪਾਲਕੀ ਮਤਲਬ ਕਿ ਲਿਆਂਦੀ ਜਾਵੇ। ਤੇ ਹਾਂਜੀ, ਸੁਸ਼ੋਭਿਤ ਕਰਨ ਲਈ ਇਹਨਾਂ ਨੇ ਫਿਰ ਉੱਥੋਂ ਖਰੀਦ ਕੇ ਇੱਥੇ ਲਿਆਂਦੀ। ਅਸੀਂ ਧੰਨਵਾਦ ਕਰਦੇ ਹਾਂ। ਔਰ ਨਾਲ ਦੀ ਨਾਲ ਹੀ ਮੈਂ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਇੱਥੇ ਕਿ ਇਸ ਪਰਿਵਾਰ ਦੀਆਂ ਜਿਹੜੀਆਂ ਸੇਵਾਵਾਂ ਆ ਇਸ ਗੁਰਦੁਆਰਾ ਸਾਹਿਬ ਦੇ ਲਈ, ਉਹਦੇ ਵਿੱਚ ਜਦੋਂ ਇਹ ਪ੍ਰਧਾਨ ਸੀਗੇ ਤਾਂ ਪਹਿਲਾਂ ਇਹਨਾਂ ਨੇ ਨਾ ਇੱਕ ਵਾਰੀ ਅਸੀਂ ਬੜੇ ਅਸੀਂ ਖਰਾਬ ਹੋਏ ਕਿਉਂਕਿ ਸਾਨੂੰ ਜੀਪ ਨਹੀਂ ਸੀ ਮਿਲ ਰਹੀ। ਅਸੀਂ ਜਦੋਂ ਮਤਲਬ ਕਿ ਵੀ ਸ਼ੋਭਾ ਯਾਤਰਾ ਰਵਿਦਾਸ ਮਹਾਰਾਜ ਦੀ ਕੱਢਦੇ ਹੁੰਦੇ ਸੀ ਤਾਂ ਉਹਦਾ ਸਾਈਜ਼ ਜਿਹੜਾ ਸੀ ਉਹ ਨਹੀਂ ਸੀ ਮਿਲ ਰਿਹਾ, ਤੇ ਇਹਨਾਂ ਨੇ ਫਿਰ ਦੂਸਰੀ ਵਾਰੀ ਜਦੋਂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਆਈ ਤਾਂ ਇਹਨਾਂ ਨੇ ਜੀਪ ਖਰੀਦ ਕੇ ਲਿਆ ਕੇ ਸਾਨੂੰ ਦੇ ਦਿੱਤੀ ਵੀ ਅੱਜ ਤੋਂ ਬਾਅਦ ਤੁਸੀਂ ਇਹ ਜੀਪ ਜਿਹੜੀ ਆ ਕਿਸੇ ਤੋਂ ਮੰਗਣੀ ਨਹੀਂ, ਤੇ ਪਰਮਾਨੈਂਟ ਜੀਪ ਜਿਹੜੀ ਆ ਨਿਰੰਤਰ ਸੇਵਾਵਾਂ ਜਿਹੜੀਆਂ ਉਹਦੇ ਤੋਂ ਹੀ ਅਸੀਂ ਲੈ ਰਹੇ ਹਾਂ ਲਗਾਤਾਰ।
ਸੇਵਾ ਕਰਨ ਵਾਲੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸੇਵਾ ਅਸੀਂ ਨਹੀਂ ਕੀਤੀ ਬਲਕਿ ਗੁਰੂ ਮਹਾਰਾਜ ਨੇ ਲਈ ਹੈ। ਇਹਨਾਂ ਰੁਝਾਨ ਇਹਨਾਂ ਦਾ ਜਿਹੜਾ ਬਾਣੀ ਦੇ ਨਾਲ ਔਰ ਗੁਰੂ ਦੇ ਨਾਲ, ਤੁਸੀਂ ਕੀ ਕਹੋਗੇ? ਬਹੁਤ ਜ਼ਿਆਦਾ ਪਿਆਰ।
ਇਹ ਬਹੁਤ ਹੀ ਮਤਲਬ ਕਿ ਇੱਕ ਸਮਝਦਾਰੀ ਵਾਲੀ ਗੱਲ ਆ, ਕਿਉਂਕਿ ਇਹ ਪਰਿਵਾਰ ਜਿਹੜਾ ਆ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ ਪੂਰੀ ਤਰ੍ਹਾਂ ਲੀਨ ਆ, ਔਰ ਜੋ ਸੇਵਾ ਇੱਥੇ ਕੀਤੀ ਜਾਂਦੀ ਆ ਤਾਂ ਉਹ ਇਹੀ ਮਤਲਬ ਕਿ ਇਹਨਾਂ ਦੇ ਮਨ ਦੇ ਵਿੱਚ ਕਹਿੰਦੇ ਹੁੰਦੇ ਨਾ ਮਨ ਨੀਵਾਂ ਮੱਤ ਉੱਚੀ, ਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦਾਂ ਦੇ ਅਨੁਸਾਰ ਇਹਦੇ ਮਤਲਬ ਕਿ ਆਪਣੇ ਆਪ ਨੂੰ ਹਮੇਸ਼ਾ ਹੀ ਉਹ ਦਾਸ ਬਣ ਕੇ ਇਹਨਾਂ ਨੇ ਕੰਮ ਕੀਤਾ। ਕਦੇ ਵੀ ਮਤਲਬ ਕਿ ਵੀ ਆਪਣੇ ਆਪ ਨੂੰ ਮੈਂ ਇਹਨਾਂ ਦੇ ਵਿੱਚ ਕੋਈ ਹਉਮੈ ਨਾਂ ਦੀ ਚੀਜ਼ ਨਹੀਂ ਆਈ। ਇਸ ਗੱਲ ਤੋਂ ਮਤਲਬ ਕਿ ਵੀ ਅਸੀਂ ਇਹਨਾਂ ਨੂੰ ਬਹੁਤ ਇਹਨਾਂ ਦਾ ਸਤਿਕਾਰ ਕਰਦੇ ਹਾਂ ਇਸ ਪਰਿਵਾਰ ਦਾ।
ਧੰਨਵਾਦ।
ਹੋਰ ਵੀ ਜਾਣੀ ਕਿ ਸਾਡੇ ਮੁਹੱਲੇ ਦੇ ਬਹੁਤ ਸਾਰੇ ਐਨ ਆਰ I ਵੀਰ ਆ ਜਿਹੜੇ ਮਤਲਬ ਸਾਨੂੰ ਇਸ ਪ੍ਰੋਗਰਾਮ 'ਤੇ ਜਾਂ ਰਵਿਦਾਸ ਮਹਾਰਾਜ ਦੇ ਜੋ ਕਮਿਊਨਿਟੀ ਹਾਲ ਬਣ ਰਿਹਾ ਉਹਦੇ ਵਿੱਚ ਵੀ ਆਪਣਾ ਕਾਫੀ ਯੋਗਦਾਨ ਪਾ ਰਹੇ ਆ, ਔਰ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨਾਲ ਜੁੜਨ ਔਰ ਆਪਣਾ ਹਰ ਤਰ੍ਹਾਂ ਦੀ ਮੰਨਤ ਜਿਹੜੀ ਆ ਇੱਥੇ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪੂਰੀ ਹੁੰਦੀ ਆ, ਤਾਂ ਕਿ ਆਪਣਾ ਸੱਭਿਆਚਾਰਕ ਪਰਿਵਰਤਨ ਹੋ ਸਕੇ ਤੇ ਆਪਣਾ ਸਮਾਜ ਜਿਹੜਾ ਹਰ ਪੱਖੋਂ ਸਮਾਜਿਕ, ਆਰਥਿਕ ਤੇ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਅੱਗੇ ਵਧ ਸਕੇ, ਜਿਸ ਦੇ ਨਾਲ ਸਮਾਜ ਦਾ ਭਲਾ ਹੋ ਸਕੇ।
ਧੰਨਵਾਦ। ਸੋ ਹੁਣ ਸਾਡੇ ਦਰਮਿਆਨ ਮੌਜੂਦ ਨੇ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੀਮਾਨ ਦੇਸਰਾਜ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਹਾਂਜੀ ਸਰ, ਕੀ ਕਹੋਗੇ, ਪਾਲਕੀ ਤੁਸੀਂ ਵੇਖ ਰਹੇ ਹੋ, ਸੁਸ਼ੋਭਿਤ ਹੈ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਗੁਰੂ ਘਰ ਵਿਖੇ, ਸੋ ਕੀ ਕਹਿਣਾ ਇਸ ਪਰਿਵਾਰ ਬਾਰੇ?
ਇਸ ਪਰਿਵਾਰ ਨੇ ਜੀ ਪਹਿਲਾਂ ਵੀ ਬਹੁਤ ਜ਼ਿਆਦਾ, ਪਹਿਲਾਂ ਤੋਂ ਹੀ ਲਗਾਅ ਇਹਨਾਂ ਦਾ ਬਹੁਤ ਜ਼ਿਆਦਾ ਹੈਗਾ ਜੀ। ਹੁਣ ਜੋ ਇਹਨਾਂ ਨੇ ਇਹ ਕੀਤਾ ਹੈਗਾ, ਸ- ਸੇਵਾ ਕੀਤੀ ਹੈ, ਇਹ ਸੇਵਾ ਮੇਰਾ ਖਿਆਲ ਸਾਡੇ ਇਲਾਕੇ ਵਿੱਚ ਪਹਿਲੀ ਵਾਰੀ ਇਹ ਹੋਈ ਹੈ ਇਸ ਕਰਕੇ। ਇਹਦਾ ਮੈਂ ਇਹਨਾਂ ਸਾਰੇ ਪਰਿਵਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ। ਬਾਕੀ ਐਨ ਆਰ I ਵੀਰ ਭੈਣ ਭਰਾਵਾਂ ਨੂੰ ਮੈਂ ਲੱਖ ਲੱਖ ਸ- ਵਧਾਈ ਦਿੰਦਾ ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ। ਧੰਨਵਾਦ।
ਧੰਨਵਾਦ ਜੀ। ਸੋ ਇਹ ਸਨ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੀਮਾਨ ਦੇਸਰਾਜ ਕੌਲ ਜੀ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਅਜੇ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।